ਜੇ ਕਿਸਾਨਾਂ ਦਾ ਦਿੱਲੀ ਜਾਣਾ ਬੰਦ ਤਾਂ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਦੇ ਵਿੱਚ ਵੜਨਾ ਬੰਦ। ਅੱਜ ਭੁੱਚੋ ਖੁਰਦ ਵਿਖੇ ਲਗਾ ਦਿੱਤੀ ਇਸ ਤਰ੍ਹਾਂ ਦੀ ਫਲੈਕਸ। ਸ਼ਨੀਵਾਰ ਨੂੰ 5:30 ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਗਰੁੱਪ ਦੇ ਆਗੂ ਅਮਰਜੀਤ ਹਨੀ ਨੇ ਬੋਲਦਿਆਂ ਕਿਹਾ ਕਿ ਜੇ ਕਿਸਾਨਾਂ ਦਾ ਦਿੱਲੀ ਜਾਣਾ ਬੰਦ ਹੈ ਤਾਂ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦਾ ਪਿੰਡਾਂ ਦੇ ਵਿੱਚ ਆਉਣਾ ਬੰਦ ਹੈ। ਇਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਫਲੈਕਸ ਲਗਾਈ ਗਈ। ਉਹਨਾਂ ਕਿਹਾ ਕਿ ਬੀਜੇਪੀ ਦੇ ਸਾਰੇ ਹੀ ਲੀਡਰਾਂ ਦਾ ਸਾਡੇ ਵੱਲੋਂ ਜਗ੍ਹਾ ਜਗ੍ਹਾ ਤੇ ਪੂਰੇ ਭਾਰਤ ਦੇ ਅੰਦਰ ਵਿਰੋਧ ਕੀਤਾ ਜਾਵੇਗਾ। ਪੰਜਾਬ ਦੇ ਵਿੱਚ ਇਕੱਲੀ ਭਾਰਤੀ ਜਨਤਾ ਪਾਰਟੀ ਆਪਣਾ ਚੋਣਾਂ ਲੜ ਰਹੀ ਹੈ ਤੇ ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਸੋ ਇਹ ਚੀਜ਼ਾਂ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਭੁੱਚੋ ਖੁਰਦ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ। ਇਸ ਬਾਰੇ ਤਮਾਮ ਜਿਹੜੀ ਗੱਲਬਾਤ ਆ ਸਾਡੇ ਨਾਲ ਕਿਸਾਨ ਆਗੂ ਆ, ਕੀ ਚੱਕਰ ਹੈ ਜੀ ਇਹ ਸਾਰਾ?
ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਕੇਂਦਰ ਦੀ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰਹਿੰਦੀਆਂ ਮੰਗਾਂ ਪੂਰੀਆਂ ਕਰੋ।
ਅਮਰਜੀਤ ਹਨੀ, ਬੀਕੇਯੂ ਡਕੌਂਦਾ ਧਨੇਰ ਦੇ ਆਗੂ, ਪਿੰਡ ਭੁੱਚੋ ਖੁਰਦ।
ਜਿਹੜਾ ਤੁਸੀਂ ਅੱਜ ਇਹ ਬੋਰਡ ਲਾਇਆ ਵੀ ਬੀਜੇਪੀ ਦਾ ਪਿੰਡ ਵਿੱਚ।
ਦੇਖੋ ਜੀ, ਅਸੀਂ ਸ਼ਾਂਤਮਈ ਤਰੀਕੇ ਨਾਲ ਭਾਰਤ ਦੇ ਸੰਵਿਧਾਨ ਮੁਤਾਬਕ ਅਸੀਂ ਆਪਣੀ ਗੱਲ ਕਹਿੰਦੇ ਆ। 1 ਸਾਲ ਤੇ 13 ਦਿਨ ਲਾ ਕੇ ਆਏ ਦਿੱਲੀ ਦੇ ਵਿੱਚ। ਕੇਂਦਰ ਸਰਕਾਰ ਨੇ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਸੀ, ਉਹ ਤੇ ਲਿਖਤੀ ਕਿਹਾ ਸੀ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਇਹ ਮੰਨੀਆਂ ਜਾਣਗੀਆਂ। ਐਮਐਸਪੀ ਵਾਲੀ ਮੰਗ ਸੀ, ਲਖੀਮਪੁਰ ਖੀਰੀ ਵਾਲੀ ਸੀਗੀ, ਬਿਜਲੀ ਐਕਟ ਜਿਹੜਾ 2020 ਵਾਲਾ ਉਹ ਸੀਗਾ। ਪਰ 2 ਸਾਲਾਂ ਦੇ ਬਾਅਦ ਬੀਜੇਪੀ ਸਰਕਾਰ ਤੇ ਬੀਜੇਪੀ ਪਾਰਟੀ ਨੇ ਜਾਣੀ ਕਿ ਉਹਨਾਂ ਮੰਗਾਂ ਨੂੰ ਅੱਖੋਂ ਪਰੋਖੇ ਕਰਤਾ ਤੇ ਉਦੋਂ ਦੀ ਅਸੀਂ ਅੰਦੋਲਨ ਕਰ ਰਹੇ ਹਾਂ। ਸਾਡੇ ਦੂਜੇ ਸਾਥੀ 12 ਤਰੀਕ ਤੋਂ ਲੈ ਕੇ 13 ਫਰਵਰੀ ਨੂੰ ਉਹਨਾਂ ਨੇ ਦਿੱਲੀ ਜਾਣ ਦਾ ਪ੍ਰੋਗਰਾਮ ਸੀ, ਬਾਰਡਰਾਂ ਤੇ ਖੜਾ ਕੇ, ਲੋਹੇ ਦੇ ਕੰਡਿਆਂ ਦੀਆਂ ਤਾਰਾਂ ਲਾ ਕੇ, ਸੜਕ ਤੇ ਬੈਰੀਅਰ ਲਾ ਕੇ, ਜਾਣੀ ਕਿ ਮੇਖਾਂ ਗੱਡ ਕੇ ਉਹਨੂੰ ਰੋਕਿਆ ਤੇ ਜਾਣੀ ਕਿ ਰੋਕਣ ਤੋਂ ਬਾਅਦ ਜਿਹੜਾ ਅੰਨ੍ਹਾ ਤਸ਼ੱਦਦ ਕੀਤਾ, ਲੋਕਾਂ ਨੂੰ ਕੁੱਟ-ਕੁੱਟ ਕੇ ਬੋਰੀਆਂ 'ਚ ਪਾਇਆ, ਉਸ ਦੇ ਖਿਲਾਫ। ਤੇ ਹੁਣ ਅਸੀਂ ਫੈਸਲਾ ਕੀਤਾ ਕਿ ਜੇ ਕਿਸਾਨਾਂ ਦਾ ਦਿੱਲੀ ਵਿੱਚ ਜਾਣਾ ਬੰਦ ਆ ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ ਬੰਦ ਹੈ। ਇਸੇ ਕਰਕੇ ਅਸੀਂ ਫਲੈਕਸ ਤੇ ਲਿਖਿਆ, ਕਿਸਾਨਾਂ ਦਾ ਦਿੱਲੀ ਵਿੱਚ ਜਾਣਾ ਬੰਦ ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ। ਜਿੱਥੇ ਵੀ ਆਉਣਗੇ ਅਸੀਂ ਡਟ ਕੇ ਵਿਰੋਧ ਕਰਾਂਗੇ, ਪੂਰੇ ਭਾਰਤ ਪੱਧਰ ਤੇ ਕਰਨਾ, ਇਹਦੇ ਭਾਈਵਾਲਾਂ ਦਾ ਵਿਰੋਧ ਕਰਨਾ। ਤੇ ਪੰਜਾਬ ਦੇ ਵਿੱਚ ਇਕੱਲੀ ਬੀਜੇਪੀ ਆ, ਇਸ ਕਰਕੇ ਇਕੱਲੀ ਬੀਜੇਪੀ ਦਾ ਵਿਰੋਧ ਕਰਨਾ। ਇੰਨੇ ਵਿਰੋਧ ਦੇ ਬਾਵਜੂਦ ਵੀ ਜਿਹੜੀਆਂ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਹਿ ਕੇ ਸੈਲੋ ਆ ਜਿਹੜੇ ਉਹ ਪੰਜਾਬ ਵਿੱਚ ਖੋਲ੍ਹਣ ਦੀ ਮਨਜ਼ੂਰੀ ਦਿੱਤੀ, ਜਿਹੜੀ 200 ਮੰਡੀ ਆ ਜਿਹੜੀ ਕਣਕ ਖਰੀਦਣ ਵਾਲੀ ਖਰੀਦ ਕੇਂਦਰ ਉਹ ਖਤਮ ਕਰ ਦੇਣਗੇ। ਇਹਨਾਂ ਮੰਗਾਂ ਨੂੰ ਲੈ ਕੇ ਕੱਲ੍ਹ ਐਸਕੇਐਮ ਦਾ ਫੈਸਲਾ ਹੋਇਆ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨਾ ਤੇ ਉਸ ਵਿਰੋਧ ਨੂੰ ਦਰਜ ਕਰਾਉਣ ਦੇ ਮਾਰੇ ਨੇ ਅੱਜ ਫਲੈਕਸ ਲਾਇਆ, ਪਿੰਡ ਦੇ ਤਿੰਨ ਕੋਨਿਆਂ ਤੇ ਲਾਉਣਾ ਕਿ ਪਿੰਡਾਂ ਵਿੱਚ ਜੇ ਕਿਸਾਨਾਂ ਦਾ ਦਿੱਲੀ ਜਾਣਾ ਬੰਦ ਆ ਤੇ ਭਾਰਤੀ ਜਨਤਾ ਪਾਰਟੀ ਦਾ ਪਿੰਡਾਂ ਵਿੱਚ ਆਉਣਾ ਬੰਦ ਆ।
ਇਹ ਵਿਰੋਧ ਕਿਸ ਤਰ੍ਹਾਂ ਦਾ ਹੋਵੇਗਾ?
ਵਿਰੋਧ ਸ਼ਾਂਤਮਈ ਤਰੀਕੇ ਨਾਲ ਹੋਊਗਾ, ਦਲੀਲ ਮੁਤਾਬਕ ਹੋਊਗਾ, ਕੋਈ ਹੱਥੋਂ ਪਾਈ ਵਾਲਾ ਨਹੀਂ ਹੋਊਗਾ, ਕੋਈ ਗਾਲੋ ਗਲੋਚ ਵਾਲਾ ਨਹੀਂ ਹੋਊਗਾ। ਭਾਰਤ ਦੇ ਸੰਵਿਧਾਨ ਮੁਤਾਬਕ ਅਸੀਂ ਆਪਣੀ ਗੱਲ ਕਹਾਂਗੇ, ਸ਼ਾਂਤਮਈ ਤਰੀਕੇ ਨਾਲ ਕਹਾਂਗੇ।
ਜੇ ਚੋਣ ਕਮਿਸ਼ਨਰ ਕੋਈ ਹਦਾਇਤਾਂ ਕਰਦਾ, ਫਿਰ ਕਿਸ ਤਰ੍ਹਾਂ?
ਚੋਣ ਕਮਿਸ਼ਨ ਦਾ ਕੰਮ ਕਰ ਲੈਣ ਦੇ, ਸਾਡਾ ਤਾਂ ਸੰਘਰਸ਼ ਚੱਲਣੀ ਆ।
8 ਤਰੀਕ ਨੂੰ ਅਸੀਂ ਦਿੱਲੀ ਜਾ ਰਹੇ ਆ ਤੇ ਮਈ ਦੇ ਵਿੱਚ ਅਸੀਂ ਵੱਡੀ ਰੈਲੀ ਕਰ ਰਹੇ ਆ। ਇਹ ਚੋਣ ਕਮਿਸ਼ਨ ਨੇ ਕੀ ਕਰਨਾ, ਉਹ ਚੋਣ ਕਮਿਸ਼ਨ ਦੇਖੋ, ਸਾਡਾ ਕੰਮ ਆ ਸੰਘਰਸ਼ ਕਰਨਾ।